श्री गुरु तेग बहादुर साहिब के तीन सौ पचासवें शहीदी दिवस को समर्पित punjab सरकार की श्रद्धा और सत्कार से भरपूर पहल। punjab के तेईस जिलों में गुरु साहिब के जीवन और बलिदान को दर्शाते light and sound show. Srinagar, Gurdaspur, Faridkot और तख्त श्री दमदमा साहिब तलवंडी साबो से आनंदपुर साहिब तक चार महान नगर कीर्तन तथा तेईस, चौबीस और पच्चीस नवंबर को आनंदपुर साहिब में होने वाले भव्य समागमों में मुख्यमंत्री सरदार भगवंत सिंह जी मान की ओर से सभी को नतमस्तक होने का हार्दिक अनुरोध। आइए अपनी अटूट श्रद्धा और सत्कार के साथ इन समागमों का हिस्सा बने।
ਦੇਖੋ ਜੀ, ਅੱਜ ਅ, ਸਾਡੇ ਵੀਰ ਭੁਪਿੰਦਰ ਸਿੰਘ ਜਿਹੜਾ ਪਹਿਲਾਂ ਵੀ ਇੱਕ ਵੱਡੀ ਅ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਿੰਡ ਦੇ ਸਰਪੰਚ ਨੇ, ਇਹਨਾਂ ਨੂੰ ਅ, ਪਾਰਟੀ ਨੇ ਮਤਲਬ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਆ ਤੇ ਇਹੀ ਬੇਨਤੀ ਕਰ ਰਹੇ ਆ, ਅੱਜ ਲੋਕਾਂ ਨੂੰ ਸਾਰਾ ਬੁਲਾਇਆ ਵੀ ਜਿੱਥੇ ਪਹਿਲਾਂ ਸਾਥ ਦਿੱਤਾ ਹੁਣ ਵੀ ਸਾਡਾ ਸਾਥ ਦਿਓ। ਜਿੱਥੇ ਵਿਕਾਸ ਕਾਰਜ ਆਪਾਂ ਗੱਲ ਕਰੀਏ ਵੀ ਪਹਿਲਾਂ ਵੀ ਇਲਾਕੇ 'ਚ ਹੋਣ ਪੂਰੇ ਹੋ ਰਹੇ ਨੇ ਨਾ, ਉੱਥੇ ਇੱਕ ਵੱਡਾ ਯੋਗਦਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਆਉਂਦਾ, ਆਪਾਂ ਨੂੰ ਪਤਾ ਹੀ ਆ। ਲਗਭਗ ਮੈਂ ਦੱਸਿਆ ਲੋਕਾਂ ਨੂੰ ਵੀ ਵੀਹ ਕਰੋੜ ਤੋਂ ਉੱਪਰ ਦਾ ਬਜਟ ਆਉਂਦਾ ਪੰਜ ਸਾਲਾਂ ਦੇ ਵਿੱਚ, ਜਿਹੜਾ ਇਹਨਾਂ ਥਰੂ ਖਰਚ ਹੋਣਾ ਇਲਾਕੇ 'ਚ ਡਿਵੈਲਪਮੈਂਟ ਤੇ ਲੱਗਣਾ। ਤੇ ਅੱਜ ਇਹੀ ਅਪੀਲ ਕੀਤੀ ਹੈ ਵੀ ਜਿੱਥੇ ਜਿੰਨੇ ਵੀ ਸਰਪੰਚ ਸਾਹਿਬਾਨ ਸਾਰੇ ਆਏ, ਅੱਜ ਮੇਨ ਜਿਹੜਾ ਮੇਨ ਜ਼ੋਨ ਸੀਗਾ ਇਹ ਆਪਣੇ ਇਹਦਾ ਘੱਟ ਸੀਗਾ ਆਪਣੇ ਨੀਲੋਂ ਦਾ, ਤੇ ਅੱਜ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੱਥੇ ਸਾਰਿਆਂ ਨੇ ਬਹੁਤ ਸਾਥ ਪਹਿਲਾਂ ਦਿੱਤਾ, ਉੱਥੇ ਭੁਪਿੰਦਰ ਜੀ ਨਾਲ ਰਲ ਕੇ ਅਸੀਂ ਸਾਰੇ ਇਹਨਾਂ ਨੂੰ ਚੋਣ ਜਿਤਾਉਣੀ ਆ ਤੇ ਇਹੀ ਬੇਨਤੀਆਂ ਕੀਤੀਆਂ ਸਰ। ਬਲਾਕ ਸੰਮਤੀ ਦੇ ਉਮੀਦਵਾਰ ਵੀ ਲਗਭਗ ਫਾਈਨਲ ਨੇ, ਲਗਭਗ ਮੇਰੇ ਖਿਆਲ 'ਚ ਅ, ਅੱਜ ਸ਼ਾਮੀ ਜਾਂ ਸੁਬਾਹ ਮਾਰਨਿੰਗ ਹੋ ਜਾਊਗਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲਦਾ ਜੀ। ਦੇਖੋ, ਅ, ਸਿਰਫ ਇੱਕ ਜ਼ੋਨ ਸੀਗਾ, ਸਾਡੇ ਤਿੰਨ ਜ਼ੋਨ ਨੇ, ਇੱਕ ਜ਼ੋਨ ਦੇ ਵਿੱਚੋਂ ਵੀ ਸਿਰਫ ਅਸੀਂ ਉਹ ਸਪੋਰਟਰ ਬੰਦੇ ਬੁਲਾਏ ਹੋਏ ਸੀਗੇ ਜੀ ਸਾਰੇ ਪੂਰੇ, ਮੰਨ ਲਓ ਜਿਹਨੂੰ ਕਿਹਾ ਇਹੋ ਜਿਹਾ ਨਹੀਂ ਸੀਗਾ ਵੀ ਕੋਈ ਨਾ ਆਇਆ ਹੋਵੇ, ਸਾਰਿਆਂ ਨੇ ਆ ਕੇ ਸ- ਸਾਥ ਦੇਣ ਦਾ ਵਾਅਦਾ ਕੀਤਾ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਭੁਪਿੰਦਰ ਸਿੰਘ ਰਠੌਰ, ਪਿੰਡ ਸੈਂਸਵਾਲ ਕਲਾਂ, ਸਰਪੰਚ। ਮੈਨੂੰ ਅੱਜ ਪਾਰਟੀ ਨੇ ਅ, ਜ਼ੋਨ ਨੀਲੋਂ ਤੋਂ ਅ, ਜ਼ਿਲ੍ਹਾ ਪ੍ਰੀਸ਼ਦ ਦਾ ਅੱਜ ਟਿਕਟ ਦੇ ਕੇ ਮਾਣ ਬਖਸ਼ਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ, ਸੀਐਮ ਸਾਹਿਬ ਦਾ ਤੇ ਸਾਡੇ ਐਮਐਲਏ ਸਾਹਿਬ ਦਾ jagtar singh dialpura ਜੀ ਦਾ। ਸੋ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੀ ਇਹ ਸੀਟ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਉਹਨਾਂ ਦੀ ਝੋਲੀ ਪਾਈਏ ਤੇ ਜੋ ਸਾਡੇ ਜ਼ੋਨ ਔਰ ਹਲਕੇ ਦੇ ਬੇਟ ਦੇ ਕੰਮ ਨੇ, ਅਸੀਂ ਇਹਨਾਂ ਦਾ ਪੂਰਾ ਯੋਗਦਾਨ ਦਈਏ।
ਦੇਖੋ ਜੀ, ਅੱਜ ਅ, ਸਾਡੇ ਵੀਰ ਭੁਪਿੰਦਰ ਸਿੰਘ ਜਿਹੜਾ ਪਹਿਲਾਂ ਵੀ ਇੱਕ ਵੱਡੀ ਅ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਿੰਡ ਦੇ ਸਰਪੰਚ ਨੇ, ਇਹਨਾਂ ਨੂੰ ਅ, ਪਾਰਟੀ ਨੇ ਮਤਲਬ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਹਾਂ ਤੇ ਇਹੀ ਬੇਨਤੀ ਕਰ ਰਹੇ ਅੱਜ ਲੋਕਾਂ ਨੂੰ ਸਾਰਾ ਬੁਲਾਇਆ ਵੀ ਜਿੱਥੇ ਪਹਿਲਾਂ ਸਾਥ ਦਿੱਤਾ, ਹੁਣ ਵੀ ਸਾਡਾ ਸਾਥ ਦਿਓ। ਜਿੱਥੇ ਵਿਕਾਸ ਕਾਰਜ ਆਪਾਂ ਗੱਲ ਕਰੀਏ ਵੀ ਪਹਿਲਾਂ ਵੀ ਇਲਾਕੇ 'ਚ ਹੋਣ ਪੂਰੇ ਹੋ ਰਹੇ ਨੇ ਨਾ, ਉੱਥੇ ਇੱਕ ਵੱਡਾ ਯੋਗਦਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਆਉਂਦਾ, ਆਪਾਂ ਨੂੰ ਪਤਾ ਹੀ ਹੈ। ਲਗਭਗ ਮੈਂ ਦੱਸਿਆ ਲੋਕਾਂ ਨੂੰ ਵੀ ਵੀਹ ਕਰੋੜ ਤੋਂ ਉੱਪਰ ਦਾ ਬਜਟ ਆਉਂਦਾ ਪੰਜ ਸਾਲਾਂ ਦੇ ਵਿੱਚ, ਜਿਹੜਾ ਇਹਨਾਂ ਥਰੂ ਖਰਚ ਹੋਣਾ ਇਲਾਕੇ 'ਚ ਡਿਵੈਲਪਮੈਂਟ ਤੇ ਲੱਗਣਾ। ਤੇ ਅੱਜ ਇਹੀ ਅਪੀਲ ਕੀਤੀ ਹੈ ਵੀ ਜਿੱਥੇ ਜਿੰਨੇ ਵੀ ਸਰਪੰਚ ਸਾਹਿਬਾਨ ਸਾਰੇ ਆਏ, ਅੱਜ ਮੇਨ ਜਿਹੜਾ ਮੇਨ ਜ਼ੋਨ ਸੀਗਾ ਇਹ ਆਪਣੇ ਇਹਦਾ ਘਰ ਸੀਗਾ ਆਪਣੇ ਨੀਲੋਂ ਦਾ, ਤੇ ਅੱਜ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੱਥੇ ਸਾਰਿਆਂ ਨੇ ਬਹੁਤ ਸਾਥ ਪਹਿਲਾਂ ਦਿੱਤਾ, ਉੱਥੇ ਭੁਪਿੰਦਰ ਜੀ ਨਾਲ ਰਲ ਕੇ ਅਸੀਂ ਸਾਰੇ ਇਹਨਾਂ ਨੂੰ ਚੋਣ ਜਿਤਾਉਣੀ ਆ ਤੇ ਇਹੀ ਬੇਨਤੀਆਂ ਕੀਤੀਆਂ ਸਰ।
ਬਲਾਕ ਸੰਮਤੀ ਦੇ ਉਮੀਦਵਾਰਾਂ ਦਾ ਕਦੋਂ ਐਲਾਨ ਕਰ ਰਹੇ ਹੋ?
ਬਲਾਕ ਸੰਮਤੀ ਦੇ ਉਮੀਦਵਾਰ ਵੀ ਲਗਭਗ ਫਾਈਨਲ ਨੇ, ਲਗਭਗ ਮੇਰੇ ਖਿਆਲ 'ਚ ਅ, ਅੱਜ ਸ਼ਾਮੀ ਜਾਂ ਸੁਬਾਹ ਮਾਰਨਿੰਗ ਹੋ ਜਾਊਗਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲਦਾ ਜੀ। ਦੇਖੋ, ਅ, ਸਿਰਫ ਇੱਕ ਜ਼ੋਨ ਸੀਗਾ, ਸਾਡੇ ਤਿੰਨ ਜ਼ੋਨ ਨੇ, ਇੱਕ ਜ਼ੋਨ ਦੇ ਵਿੱਚੋਂ ਵੀ ਸਿਰਫ ਅਸੀਂ ਉਹ ਸਪੋਰਟਰ ਬੰਦੇ ਬੁਲਾਏ ਹੋਏ ਸੀਗੇ ਜੀ ਸਾਰੇ ਪੂਰੇ। ਮੰਨ ਲਓ ਜਿਹਨੂੰ ਕਿਹਾ, ਇਹੋ ਜਿਹਾ ਨਹੀਂ ਸੀਗਾ ਵੀ ਕੋਈ ਨਾ ਆਇਆ ਹੋਵੇ, ਸਾਰਿਆਂ ਨੇ ਆ ਕੇ ਸ- ਸਾਥ ਦੇਣ ਦਾ ਵਾਅਦਾ ਕੀਤਾ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਭੁਪਿੰਦਰ ਸਿੰਘ ਰਠੌਰ, ਪਿੰਡ ਸੈਂਸਵਾਲ ਕਲਾਂ ਸਰਪੰਚ। ਮੈਨੂੰ ਅੱਜ ਪਾਰਟੀ ਨੇ ਅ, ਜ਼ੋਨ ਨੀਲੋਂ ਤੋਂ ਅ, ਜ਼ਿਲ੍ਹਾ ਪ੍ਰੀਸ਼ਦ ਦਾ ਅੱਜ ਟਿਕਟ ਦੇ ਕੇ ਮਾਣ ਬਖਸ਼ਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ, ਸੀ ਐਮ ਸਾਹਿਬ ਦਾ ਤੇ ਸਾਡੇ ਐਮ ਐਲ ਏ ਸਾਹਿਬ ਦਾ jagtar singh dialpura ਜੀ ਦਾ। ਸੋ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੀ ਇਹ ਸੀਟ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਉਹਨਾਂ ਦੀ ਝੋਲੀ ਪਾਈਏ ਤੇ ਜੋ ਸਾਡੇ ਜ਼ੋਨ ਔਰ ਹਲਕੇ ਦੇ ਬੇਟ ਦੇ ਕੰਮ ਨੇ, ਅਸੀਂ ਇਹਨਾਂ ਦਾ ਪੂਰਾ ਯੋਗਦਾਨ ਦਈਏ।
ਦੇਖੋ ਜੀ, ਅੱਜ ਅ, ਸਾਡੇ ਵੀਰ ਭੁਪਿੰਦਰ ਸਿੰਘ ਜਿਹੜਾ ਪਹਿਲਾਂ ਵੀ ਇੱਕ ਵੱਡੀ ਅ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਿੰਡ ਦੇ ਸਰਪੰਚ ਨੇ, ਇਹਨਾਂ ਨੂੰ ਅ, ਪਾਰਟੀ ਨੇ ਮਤਲਬ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਹਾਂ ਤੇ ਇਹੀ ਬੇਨਤੀ ਕਰ ਰਹੇ ਅੱਜ ਲੋਕਾਂ ਨੂੰ ਸਾਰਾ ਬੁਲਾਇਆ ਵੀ ਜਿੱਥੇ ਪਹਿਲਾਂ ਸਾਥ ਦਿੱਤਾ, ਹੁਣ ਵੀ ਸਾਡਾ ਸਾਥ ਦਿਓ। ਜਿੱਥੇ ਵਿਕਾਸ ਕਾਰਜ ਆਪਾਂ ਗੱਲ ਕਰੀਏ ਵੀ ਪਹਿਲਾਂ ਵੀ ਇਲਾਕੇ 'ਚ ਹੋਣ ਪੂਰੇ ਹੋ ਰਹੇ ਨੇ ਨਾ, ਉੱਥੇ ਇੱਕ ਵੱਡਾ ਯੋਗਦਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਆਉਂਦਾ, ਆਪਾਂ ਨੂੰ ਪਤਾ ਹੀ ਹੈ। ਲਗਭਗ ਮੈਂ ਦੱਸਿਆ ਲੋਕਾਂ ਨੂੰ ਵੀ ਵੀਹ ਕਰੋੜ ਤੋਂ ਉੱਪਰ ਦਾ ਬਜਟ ਆਉਂਦਾ ਪੰਜ ਸਾਲਾਂ ਦੇ ਵਿੱਚ, ਜਿਹੜਾ ਇਹਨਾਂ ਥਰੂ ਖਰਚ ਹੋਣਾ ਇਲਾਕੇ 'ਚ ਡਿਵੈਲਪਮੈਂਟ ਤੇ ਲੱਗਣਾ। ਤੇ ਅੱਜ ਇਹੀ ਅਪੀਲ ਕੀਤੀ ਹੈ ਵੀ ਜਿੱਥੇ ਜਿੰਨੇ ਵੀ ਸਰਪੰਚ ਸਾਹਿਬਾਨ ਸਾਰੇ ਆਏ, ਅੱਜ ਮੇਨ ਜਿਹੜਾ ਮੇਨ ਜ਼ੋਨ ਸੀਗਾ ਇਹ ਆਪਣੇ ਇਹਦਾ ਘਰ ਸੀਗਾ ਆਪਣੇ ਨੀਲੋਂ ਦਾ, ਤੇ ਅੱਜ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੱਥੇ ਸਾਰਿਆਂ ਨੇ ਬਹੁਤ ਸਾਥ ਪਹਿਲਾਂ ਦਿੱਤਾ, ਉੱਥੇ ਭੁਪਿੰਦਰ ਜੀ ਨਾਲ ਰਲ ਕੇ ਅਸੀਂ ਸਾਰੇ ਇਹਨਾਂ ਨੂੰ ਚੋਣ ਜਿਤਾਉਣੀ ਆ ਤੇ ਇਹੀ ਬੇਨਤੀਆਂ ਕੀਤੀਆਂ ਸਰ।
ਬਲਾਕ ਸੰਮਤੀ ਦੇ ਉਮੀਦਵਾਰਾਂ ਦਾ ਕਦੋਂ ਐਲਾਨ ਕਰ
ਬਲਾਕ ਸੰਮਤੀ ਦੇ ਉਮੀਦਵਾਰ ਵੀ ਲਗਭਗ ਫਾਈਨਲ ਨੇ, ਲਗਭਗ ਮੇਰੇ ਖਿਆਲ 'ਚ ਅ, ਅੱਜ ਸ਼ਾਮੀ ਜਾਂ ਸੁਬਾਹ ਮਾਰਨਿੰਗ ਹੋ ਜਾਊਗਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲਦਾ ਜੀ। ਦੇਖੋ, ਅ, ਸਿਰਫ ਇੱਕ ਜ਼ੋਨ ਸੀਗਾ, ਸਾਡੇ ਤਿੰਨ ਜ਼ੋਨ ਨੇ, ਇੱਕ ਜ਼ੋਨ ਦੇ ਵਿੱਚੋਂ ਵੀ ਸਿਰਫ ਅਸੀਂ ਉਹ ਸਪੋਰਟਰ ਬੰਦੇ ਬੁਲਾਏ ਹੋਏ ਸੀਗੇ ਜੀ ਸਾਰੇ ਪੂਰੇ। ਮੰਨ ਲਓ ਜਿਹਨੂੰ ਕਿਹਾ, ਇਹੋ ਜਿਹਾ ਨਹੀਂ ਸੀਗਾ ਵੀ ਕੋਈ ਨਾ ਆਇਆ ਹੋਵੇ, ਸਾਰਿਆਂ ਨੇ ਆ ਕੇ ਸ- ਅ, ਸਾਥ ਦੇਣ ਦਾ ਵਾਅਦਾ ਕੀਤਾ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਸਾਨੂੰ।
ਭੁਪਿੰਦਰ ਸਿੰਘ ਰਠੌਰ, ਪਿੰਡ ਸੈਂਸਵਾਲ ਕਲਾਂ ਸਰਪੰਚ। ਮੈਨੂੰ ਅੱਜ ਪਾਰਟੀ ਨੇ ਅ, ਜ਼ੋਨ ਨੀਲੋਂ ਤੋਂ ਅ, ਜ਼ਿਲਾ ਪ੍ਰੀਸ਼ਦ ਦਾ ਅੱਜ ਟਿਕਟ ਦੇ ਕੇ ਮਾਣ ਬਖਸ਼ਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ, ਸੀਐਮ ਸਾਹਿਬ ਦਾ ਤੇ ਸਾਡੇ ਐਮਐਲਏ ਸਾਹਿਬ ਦਾ jagtar singh dialpura ਜੀ ਦਾ। ਸੋ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੀ ਇਹ ਸੀਟ ਜਿਤਾ ਕੇ ਜ਼ਿਲਾ ਪ੍ਰੀਸ਼ਦ ਦੀ ਤੇ ਉਹਨਾਂ ਦੀ ਝੋਲੀ ਪਾਈਏ ਤੇ ਜੋ ਸਾਡੇ ਜ਼ੋਨ ਔਰ ਹਲਕੇ ਦੇ ਬੇਟ ਦੇ ਕੰਮ ਨੇ, ਅਸੀਂ ਇਹਨਾਂ ਦਾ ਪੂਰਾ ਯੋਗਦਾਨ ਦਈਏ।
ਦੇਖੋ ਜੀ, ਅੱਜ ਅ, ਸਾਡੇ ਵੀਰ ਭੁਪਿੰਦਰ ਸਿੰਘ ਜਿਹੜਾ ਪਹਿਲਾਂ ਵੀ ਇੱਕ ਵੱਡੀ ਅ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਪਿੰਡ ਦੇ ਸਰਪੰਚ ਨੇ, ਇਹਨਾਂ ਨੂੰ ਅ, ਪਾਰਟੀ ਨੇ ਮਤਲਬ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਹਾਂ ਤੇ ਇਹੀ ਬੇਨਤੀ ਕਰ ਰਹੇ ਅੱਜ ਲੋਕਾਂ ਨੂੰ ਸਾਰਾ ਬੁਲਾਇਆ ਵੀ ਜਿੱਥੇ ਪਹਿਲਾਂ ਸਾਥ ਦਿੱਤਾ, ਹੁਣ ਵੀ ਸਾਡਾ ਸਾਥ ਦਿਓ। ਜਿੱਥੇ ਵਿਕਾਸ ਕਾਰਜ ਆਪਾਂ ਗੱਲ ਕਰੀਏ ਵੀ ਪਹਿਲਾਂ ਵੀ ਇਲਾਕੇ 'ਚ ਹੋਣ ਪੂਰੇ ਹੋ ਰਹੇ ਨੇ ਨਾ, ਉੱਥੇ ਇੱਕ ਵੱਡਾ ਯੋਗਦਾਨ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰਾਂ ਦਾ ਆਉਂਦਾ, ਆਪਾਂ ਨੂੰ ਪਤਾ ਹੀ ਹੈ। ਲਗਭਗ ਮੈਂ ਦੱਸਿਆ ਲੋਕਾਂ ਨੂੰ ਵੀ ਵੀਹ ਕਰੋੜ ਤੋਂ ਉੱਪਰ ਦਾ ਬਜਟ ਆਉਂਦਾ ਪੰਜ ਸਾਲਾਂ ਦੇ ਵਿੱਚ, ਜਿਹੜਾ ਇਹਨਾਂ ਥਰੂ ਖਰਚ ਹੋਣਾ ਇਲਾਕੇ 'ਚ ਡਿਵੈਲਪਮੈਂਟ ਤੇ ਲੱਗਣਾ। ਤੇ ਅੱਜ ਇਹੀ ਅਪੀਲ ਕੀਤੀ ਹੈ ਵੀ ਜਿੱਥੇ ਜਿੰਨੇ ਵੀ ਸਰਪੰਚ ਸਾਹਿਬਾਨ ਸਾਰੇ ਆਏ, ਅੱਜ ਮੇਨ ਜਿਹੜਾ ਮੇਨ ਜ਼ੋਨ ਸੀਗਾ ਇਹ ਆਪਣੇ ਇਹਦਾ ਘੱਟ ਸੀਗਾ ਆਪਣੇ ਨੀਲੋਂ ਦਾ, ਤੇ ਅੱਜ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੱਥੇ ਸਾਰਿਆਂ ਨੇ ਬਹੁਤ ਸਾਥ ਪਹਿਲਾਂ ਦਿੱਤਾ, ਉੱਥੇ ਭੁਪਿੰਦਰ ਜੀ ਨਾਲ ਰਲ ਕੇ ਅਸੀਂ ਸਾਰੇ ਇਹਨਾਂ ਨੂੰ ਚੋਣ ਜਿਤਾਉਣੀ ਆ ਤੇ ਇਹੀ ਬੇਨਤੀਆਂ ਕੀਤੀਆਂ ਸਰ।
ਬਲਾਕ ਸੰਮਤੀ ਦੇ ਉਮੀਦਵਾਰਾਂ ਦਾ ਕਦੋਂ ਐਲਾਨ ਕਰਨਾ?
ਬਲਾਕ ਸੰਮਤੀ ਦੇ ਉਮੀਦਵਾਰ ਵੀ ਲਗਭਗ ਫਾਈਨਲ ਨੇ, ਲਗਭਗ ਮੇਰੇ ਖਿਆਲ 'ਚ ਅ, ਅੱਜ ਸ਼ਾਮੀ ਜਾਂ ਸੁਬਾਹ ਮਾਰਨਿੰਗ ਹੋ ਜਾਊਗਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਮਾਹੌਲ?
ਬੜਾ ਵਧੀਆ ਰਿਸਪੌਂਸ ਮਿਲਦਾ ਜੀ। ਦੇਖੋ, ਅ, ਸਿਰਫ ਇੱਕ ਜ਼ੋਨ ਸੀਗਾ, ਸਾਡੇ ਤਿੰਨ ਜ਼ੋਨ ਨੇ, ਇੱਕ ਜ਼ੋਨ ਦੇ ਵਿੱਚੋਂ ਵੀ ਸਿਰਫ ਅਸੀਂ ਉਹ ਸਪੋਰਟਰ ਬੰਦੇ ਬੁਲਾਏ ਹੋਏ ਸੀਗੇ ਜੀ ਸਾਰੇ ਪੂਰੇ। ਮੰਨ ਲਓ ਜਿਹਨੂੰ ਕਿਹਾ, ਇਹੋ ਜਿਹਾ ਨਹੀਂ ਸੀਗਾ ਵੀ ਕੋਈ ਨਾ ਆਇਆ ਹੋਵੇ, ਸਾਰਿਆਂ ਨੇ ਆ ਕੇ ਸ- ਅ, ਸਾਥ ਦੇਣ ਦਾ ਵਾਅਦਾ ਕੀਤਾ ਤੇ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਸਾਨੂੰ।
ਭੁਪਿੰਦਰ ਸਿੰਘ ਰਠੌਰ, ਪਿੰਡ ਸੈਂਸਵਾਲ ਕਲਾਂ ਸਰਪੰਚ। ਮੈਨੂੰ ਅੱਜ ਪਾਰਟੀ ਨੇ ਅ, ਜ਼ੋਨ ਨੀਲੋਂ ਤੋਂ ਅ, ਜ਼ਿਲਾ ਪ੍ਰੀਸ਼ਦ ਦਾ ਅੱਜ ਟਿਕਟ ਦੇ ਕੇ ਮਾਣ ਬਖਸ਼ਿਆ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ, ਸੀਐਮ ਸਾਹਿਬ ਦਾ ਤੇ ਸਾਡੇ ਐਮਐਲਏ ਸਾਹਿਬ ਦਾ jagtar singh dialpura ਜੀ ਦਾ। ਸੋ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਹੜੀ ਇਹ ਸੀਟ ਜਿਤਾ ਕੇ ਜ਼ਿਲਾ ਪ੍ਰੀਸ਼ਦ ਦੀ ਤੇ ਉਹਨਾਂ ਦੀ ਝੋਲੀ ਪਾਈਏ ਤੇ ਜੋ ਸਾਡੇ ਜ਼ੋਨ ਔਰ ਹਲਕੇ ਦੇ ਬੇਟ ਦੇ ਕੰਮ ਨੇ, ਅਸੀਂ ਇਹਨਾਂ ਦਾ ਪੂਰਾ ਯੋਗਦਾਨ ਦਈਏ।